ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਗਾਂ ਦੇਖ ਰਹੇ ਹੋ, ਇਹ ਵਿਕਾਊ ਆ ਗਈ। 9-10 ਕੁ ਦਿਨ ਇਹਨੂੰ ਤਕਰੀਬਨ ਸੂਈ ਨੂੰ ਹੋ ਗਏ ਤੇ ਬਾਕੀ ਚੰਗਾ ਦੁੱਧ ਤਿਆਰ ਹੈਗਾ ਤੇ ਬਾਕੀ ਤਸੱਲੀ ਤੁਸੀਂ ਆਪ ਕਰਕੇ ਖਰੀਦਣੀ ਆ। ਤੇ ਬਾਕੀ ਡਿਟੇਲ ਆਪਾਂ ਸਾਰੀ ਬਾਈ ਤੋਂ ਲੈਂਦੇ ਆ ਤੇ ਇਹਨੂੰ ਤੋਰ ਕੇ ਵੀ ਦਿਖਾਵਾਂਗੇ। ਤੇ ਜਿਹਨੂੰ ਵੀ ਪਸੰਦ ਆਉਂਦੀ, ਤੁਸੀਂ ਆਪਦੀ ਤਸੱਲੀ ਕਰਕੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੇ ਤੁਸੀਂ ਗਾਂ ਨੂੰ ਖਰੀਦ ਸਕਦੇ ਹੋ। ਤੇ ਬੱਚਾ ਤੁਸੀਂ ਇੱਧਰ ਦੇਖ ਸਕਦੇ ਹੋ, ਬੱਚਾ ਗਾ। ਤੇ ਬਾਕੀ ਆਜੋ ਆਪਾਂ ਬਾਈ ਦੇ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ, ਆਪਣਾ ਨਾਮ ਦੱਸ ਦਿਓ।
ਨਾਮ ਗੁਰਭੇਜ ਸਿੰਘ ਹੈ ਜੀ।
ਠੀਕ ਹੈ। ਤੇ ਬਾਈ, ਜਿਹੜੀ ਆਪਾਂ ਇਹ ਗਾਂ ਵੇਚਣ ਲੱਗੇ ਆਂਗੇ, ਇਹਦੀ ਕੀ ਡਿਟੇਲ ਹੈਗੀ? ਕਿਹੜੇ ਸੂਏ ਇਹ ਸੂਈ ਵੀ ਹੈਗੀ?
ਬਾਈ, ਇਹ ਤੀਜਾ ਸੂਆ ਸੂਈ ਵੀ ਹੈ।
ਤੀਜਾ ਸੂਆ ਹੁਣ ਸੂਈ ਹੈਗੀ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ?
10 ਦਿਨ ਹੋ ਗਏ ਬਾਈ ਜੀ।
10 ਦਿਨ ਸੂਈ ਨੂੰ ਹੋ ਗਏ। ਠੀਕ ਆ, ਸੂਆ ਤੀਜਾ ਹੈ ਨਾ?
ਤੀਜਾ।
ਠੀਕ ਆ। ਤੇ ਦੁੱਧ ਹੁਣ ਜਮਾ ਕੰਡੇ ਵਾਲਾ ਕਿੰਨਾ ਤਿਆਰ ਹੋਊਗਾ?
ਦੁੱਧ ਬਾਈ ਆਪਾਂ 19 ਲੀਟਰ ਤਿਆਰ ਆ, 18 ਕਹਿ ਕੇ ਅਗਲਾ ਸੌਦਾ ਮੰਨ ਕੇ ਸੌਦਾ ਕਰ ਲੇ ਕੋਈ, ਥਣਾਂ ਦੀ ਆਪਣੀ ਘਰ ਤੱਕ ਦੀ ਜ਼ਿੰਮੇਵਾਰੀ ਹੋਊ।
ਠੀਕ ਆ, ਥਣਾਂ ਥੁਣਾਂ ਦੀ ਜਮਾ ਓਕੇ ਹੈਗੀ।
ਮੂਹਰਲੇ ਨਾਲ ਮੂਹਰਲਾ ਥਣ, ਮਗਰਲੇ ਨਾਲ ਮਗਰਲਾ, ਜਮਾ ਬਰੋਬਰ ਉਤਰਦਾ ਜੀ।
ਠੀਕ ਆ, ਜਮਾ ਓਕੇ ਆ, ਜਾਣੀ ਆਪਾਂ ਵੀ ਤਸੱਲੀ ਕਰਕੇ ਲਿਆਏ ਆ, ਹਨਾ?
ਹਾਂ, ਤਸੱਲੀ ਕਰਕੇ ਲਿਆਏ ਆ, ਬਾਕੀ ਆਪਾਂ ਲਿਆ ਕੇ ਵੇਚਦੇ ਆ, ਕੋਈ ਘਰ ਦੀ ਨਹੀਂ ਆਪਣੀ।
ਠੀਕ ਆ, ਵਪਾਰ ਦਾ ਕੰਮ ਆਪਣਾ।
ਵਪਾਰ ਦਾ ਕੰਮ।
ਠੀਕ ਆ, 19 ਤਿਆਰ ਆ ਜਾਣੀ ਜਮਾ ਤਸੱਲੀ ਵਾਲਾ ਤੇ ਆਪਾਂ 18 ਕਹਿ ਕੇ ਦੇਣੀ ਆ।
ਹਾਂ, 18 ਕਹਿ ਕੇ ਦੇਣੀ ਆ, 18 ਕਿਲੋ ਜਮਾ ਬਿਨਾਂ ਤੋਲੇ ਤੋਂ ਭਲਾਂ ਦੀ ਕੋਈ ਲੈ ਜੇ, ਕੋਈ ਚੱਕਰ ਨਹੀਂ 18।
ਠੀਕ ਆ, ਬਾਕੀ ਜੇ ਕਿਸੇ ਨੇ ਤਸੱਲੀ ਕਰਨੀ ਤਾਂ ਤੋਲ ਕੇ ਲਿਜਾ ਸਕਦਾ, ਹਨਾ?
ਉਹ ਆਪ ਤਸੱਲੀ ਕਰ ਹਾਂ।
ਠੀਕ ਆ, ਤੇ ਬੱਚਾ ਤਾਂ ਵੱਛਾ ਹਨਾ?
ਹਾਂ, ਬੱਚਾ ਵੱਛਾ ਜੀ।
ਠੀਕ ਆ, ਤੇ ਬਾਕੀ ਊਂ ਕਿਵੇਂ ਆ ਗਈ ਚੋਣ ਚਾਣ ਚ?
ਚੋਣ ਚਾਣ ਚ ਪੂਰੀ ਵਧੀਆ ਬਾਈ, ਜਮਾ ਇੱਕ ਨੰਬਰ ਆ ਜੀ ਬਾਈ।
ਠੀਕ ਆ, ਤੇ ਊਂ ਠੰਡੀ ਆ ਜਮਾ, ਹਨਾ?
ਹਾਂ ਹਾਂ, ਠੰਡੀ।
ਠੀਕ ਆ, ਤੇ ਇਹਦਾ ਆਪਾਂ ਬਾਈ ਮੁੱਲ ਕਿੰਨਾ ਰੱਖਿਆ?
ਮੁੱਲ ਇਹਦਾ ਫੋਨ ਤੇ ਹੀ ਕਰ ਲਾਂਗੇ ਯਾਰ।
ਮੁੱਲ ਫੋਨ ਤੇ ਹੋਊਗਾ? ਠੀਕ ਆ, ਤੇ
ਉਹ ਕਈ ਵਾਰੀ ਕੋਈ ਵਪਾਰੀ ਬੰਦੇ ਨੇ ਲਿਜਾਣੀ ਹੁੰਦੀ ਹੈ ਤਾਂ ਪੜਦਾ ਹੁੰਦਾ ਵਾ।
ਠੀਕ ਆ ਵੀ 100 ਕੋਈ ਪੜਦਾ ਹੁੰਦਾ, ਹਨਾ? ਠੀਕ ਆ, ਤੇ ਖੋਲੀ ਇੱਕ ਵਾਰੀ ਬਈ ਇਹਨੂੰ। ਤੇ ਲਓ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਤੁਹਾਨੂੰ ਲੈ ਕੇ ਦੇਤੀ ਹੈਗੀ ਤੇ ਕੇਰਾਂ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਹੈਗੇ। ਦੇਖ ਸਕਦੇ ਹੋ ਤੁਸੀਂ, ਫੇਸ ਕੁਆਲਿਟੀ ਦੇਖ ਸਕਦੇ ਹੋ ਤੇ ਬਾਡੀ ਬਣਤਰ ਦੇਖ ਸਕਦੇ ਹੋ। ਕ੍ਰਾਸ ਬਰੀਡ ਦੇ ਵਿੱਚ ਪੈਂਦੀ ਹੈਗੀ ਤੇ ਕੱਦ ਕਾਠ ਦਰਮਿਆਨੇ ਦੇ ਵਿੱਚ ਆ ਤੇ ਅਡਰ ਦੇਖ ਸਕਦੇ ਹੋ, ਅਡਰ ਬਹੁਤ ਚੰਗਾ ਬਣਾਇਆ ਵਾ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਥਣ ਵੀ ਵਧੀਆ ਚੰਗੇ ਹੈਗੇ, ਮੋੜ ਲਾ। ਬਾਕੀ ਬਾਡੀ ਬਣਤਰ ਦੀ ਵੀ ਬਹੁਤ ਵਧੀਆ ਹੈਗੀ, ਦੇਖ ਸਕਦੇ ਹੋ ਤੁਸੀਂ। ਅਡਰ ਵੀ ਦੇਖ ਸਕਦੇ ਹੋ ਬਹੁਤ ਵਧੀਆ, ਵਿੱਥੀ ਵੀ ਬਹੁਤ ਆ ਤੇ ਮਿਲਕ ਵੇਨ ਵੀ ਬਹੁਤ ਚੰਗੀ ਆਉਂਦੀ ਹੈਗੀ। ਤੇ ਬਾਕੀ ਜਿਹਨੂੰ ਪਸੰਦ ਆਉਂਦੀ ਆ, ਤੁਸੀਂ ਤਸੱਲੀ ਕਰਕੇ ਤੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਗਾਂ ਨੂੰ ਖਰੀਦ ਸਕਦੇ ਹੋ। ਤੇ ਜੋ ਰੇਟ ਦੀ ਗੱਲ ਆ, ਉਹ ਫੋਨ ਤੇ ਹੋਊਗਾ, ਉਹ ਤੁਸੀਂ ਬਾਈ ਨੂੰ।
ਜਾਇਜ਼ ਹੀ ਹੋਊ ਰੇਟ, ਐ ਨਹੀਂ ਕੋਈ ਬਾਹਲਾ।
ਠੀਕ ਆ, ਜਾਇਜ਼ ਰੇਟ ਹੀ ਹੋਊਗਾ ਜਾਣੀ। ਠੀਕ ਆ, ਤੇ ਉਹ ਤੁਸੀਂ ਫੋਨ ਕਰਕੇ ਤੁਸੀਂ ਕਨਫਰਮ ਕਰ ਸਕਦੇ ਹੋ ਤੇ ਇੱਥੇ ਆਪਦੀ ਤਸੱਲੀ ਕਰਕੇ ਤੇ ਤੁਸੀਂ ਗਾਂ ਨੂੰ ਖਰੀਦ ਸਕਦੇ ਹੋ। ਬੱਚਾ ਇੱਕ ਵਾਰੀ ਫੇਰ ਦੇਖ ਸਕਦੇ ਹੋ, ਵੱਛਾ ਹੈਗਾ। ਤੇ ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।